ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਜੋ ਹੋ ਰਿਹਾ ਧੱਕਾ ਹੋ ਰਿਹਾ। ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ ਅੱਜ ਤੱਕ ਕਰੋੜਾਂ ਰੁਪਿਆ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ, ਦੇਖ ਸਕਦੇ ਹੋ ਤਸਵੀਰਾਂ 'ਚ।
ਨਜਾਇਜ਼ ਹੀ ਬਾਤ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ।
ਭਾਜੀ, ਕਹਿਣਾ ਚਾਹੁੰਦੇ ਹੋ ਕੁਝ ਕੁਝ ਕਹਿਣਾ
ਕੋਈ ਜੇ ਲੋਕਾਂ ਨੇ ਲੜ ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ, ਸਾਰੇ।
bhanasidhu ਜਿੰਦਾਬਾਦ। ਕਿਹਾ ਜਾ ਰਿਹਾ ਭਾਨੇ ਸਿੱਧੂ ਵੱਲੋਂ ਕਿ ਨਜਾਇਜ਼।
ਮਾਮਲਾ ਤਾਂ ਜੀ ਇੱਕ ਲੇਡੀਜ਼ ਨੇ ਇੱਥੇ ਆਰੋਪ ਲਾਇਆ ਵੀ ਦਸ ਹਜ਼ਾਰ ਰੁਪਈਆ, ਠੀਕ ਹੈ, ਵੀ ਭਾਨੇ ਨੇ ਲੈਤਾ।
ਅ, ਸਰ, ਭਾਨੇ ਸਿੱਧੂ ਨੂੰ ਰਾਹਤ ਮਿਲ ਗਈ ਹੈ, ਕਿਤੇ ਨਾ ਕਿਤੇ ਜਥੇਬੰਦੀਆਂ ਦੇ ਵਿੱਚ ਰੋਸ ਸੀਗਾ, ਸਮਰਥਕਾਂ 'ਚ ਰੋਸ ਸੀਗਾ।
ਜੀ ਦੇਖੋ ਜੀ, ਗੱਲ ਇਹ ਆ ਵੀ ਜਿਹੜੀ ਜ਼ਮਾਨਤ ਤਾਂ ਦੇਖੋ ਕਾਨੂੰਨ ਅਨੁਸਾਰ ਹੀ ਮਿਲੀ ਆ। ਜੇ ਹੁਣ ਇਹ ਕਹਿੰਦੇ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ, ਢਿੱਲ ਢੁੱਲ ਵਾਲੀ ਕੋਈ ਗੱਲ ਨਹੀਂ, ਕਾਨੂੰਨ ਦੇ ਮੁਤਾਬਕ ਜ਼ਮਾਨਤ ਮਿਲੀ ਆ।
ਲੱਗਦਾ ਜੀ ਲੋਕਾਂ ਦੇ ਹੱਕ 'ਚ
ਅਸੀਂ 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 ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ, ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸੱਚਾਈ ਨੂੰ ਸੱਚ ਦੀ ਜਿੱਤ ਹੋਈ ਹੈ।
ਜੀ। ਕਿੰਨਾ ਜੁਰਮਾਨਾ? ਜੁਰਮਾਨਾ ਕਿੰਨਾ ਜੀ?
ਦੇਖੋ, ਜੁਰਮਾਨਾ ਨਹੀਂ ਜੀ ਹੁੰਦਾ, ਇਹ ਤਾਂ ਜ਼ਮਾਨਤ ਬੌਂਡ ਹੈ ਇੱਕ ਪੰਜਾਹ ਹਜ਼ਾਰ ਦਾ ਜੀ, ਵੀ ਪੰਜਾਹ ਹਜ਼ਾਰ ਬਾਈ ਬੌਂਡ ਦੇ ਕੇ ਤੁਸੀਂ ਆਪਦਾ ਬੰਦਾ ਬਾਹਰ ਕਰ ਸਕਦੇ।
ਜੀ। ਜ਼ਮਾਨਤ
ਹਾਂ, ਜ਼ਮਾਨਤ ਮਿਲ ਗਈ, ਠੀਕ ਹੈ।
ਜ਼ਮਾਨਤ ਮਿਲ ਗਈ ਹੈ। ਕੀ ਲੱਗਦਾ ਲਗਾਤਾਰ ਜਿਸ ਤਰੀਕੇ ਦੇ ਨਾਲ ਅ, ਗੱਲ ਸਾਹਮਣੇ ਆ ਰਹੀ ਸੀ, travelagent ਵੱਲੋਂ ਆਰੋਪ ਲਗਾਏ ਜਾ ਰਹੇ ਸੀਗੇ, ਤਾਂ ਵਕੀਲ ਸਾਹਿਬ ਨੇ ਜ਼ਿਕਰ ਕੀਤਾ ਦੋ ਕੇਸ।
ਹਾਂਜੀ, ਦੇਖੋ ਜੀ, ਅਸਲ ਇਹ ਹੈ, ਚੋਰ ਆਪਦੇ ਆਪ ਨੂੰ ਸੱਚ ਸੱਚ ਸਾਬਤ ਕਰਦਾ ਹੁੰਦਾ, ਪਰ ਚੋਰ ਚੋਰ ਹੀ ਹੁੰਦਾ। ਦੇਖੋ, ਸਾਰੇ ਠੱਗ ਏਜੰਟ ਆ ਜਿਹੜੇ, ਉਹ ਠਾਰੇ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ, ਕੁਛ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਆ। ਇਸ ਕਰਕੇ ਉਹਨਾਂ ਨੇ ਆਪ ਦਾ ਵੀ ਪੱਖ ਰੱਖਣ ਦੇ ਮਾਰਿਆਂ ਨੇ ਇੱਕ ਝੂਠੀ ਐਫ ਆਰ ਦਰਜ ਕਰਾਈ ਹੈ। ਜਿਹੜੀ ਔਰਤ ਨੇ ਐਫ ਆਰ ਦਰਜ ਕਰਾਈ ਹੈ, ਉਹਦੇ ਤਾਂ ਆਪਦੇ ਉੱਤਰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਐਫ ਆਰ ਤਾਂ ਮੈਂ ਦੇਖ ਲਈਆਂ ਜੀ। ਜਿਹੜੇ ਕੋਰਟਾਂ 'ਚ ਅਠੱਤੀ ਦੀਆਂ ਕੰਪਲੇਂਟਾਂ ਚੱਲਦੀਆਂ ਉਹ ਵੱਖਰੀਆਂ ਨੇ, ਉਹ ਉਹ ਪਰਚਾ ਦਰਜ ਕਰਾਊਗੀ। ਇਹ ਸ਼ਰ੍ਹਾ ਗਲਤ ਹੈ, ਝੂਠ ਹੈ। ਪਰ ਰਹੀ ਗੱਲ ਪਰਚਾ ਦਰਜ ਹੋਣ ਜਾਂ ਗ੍ਰਿਫਤਾਰੀ ਦੀ, ਦੇਖੋ ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ ਸੱਤ ਸਾਲ ਤੋਂ ਥੱਲੇ ਆ ਉਹਦੀ ਇਨਕੁਆਇਰੀ ਗ੍ਰਿਫਤਾਰੀ ਤੋਂ ਪਹਿਲਾਂ ਇਨਕੁਆਇਰੀ ਕਰਨੀ ਬਣਦੀ ਹੈ, ਉਹ ਪ੍ਰਸ਼ਾਸਨ ਨੇ ਨਹੀਂ। ਚਲੋ ਕਿਤੇ ਨਾ ਕਿਤੇ ਪ੍ਰਸ਼ਾਸਨ 'ਤੇ ਕੋਈ ਪ੍ਰੈਸ਼ਰ ਹੋ ਸਕਦਾ। ਦੇਖੋ ਸਾਡਾ ਪ੍ਰਸ਼ਾਸਨ ਨਾਲ ਜੇ ਕਹਿ ਦਈਏ ਸਾਨੂੰ ਗੁੱਸਾ ਨਹੀਂ ਕੋਈ, ਜਾਂ ਕਹਿ ਦਈਏ ਹੋਰ, ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ ਉਹ ਠੀਕ ਨਹੀਂ, ਸਾਨੂੰ ਪੁਲਿਸ 'ਤੇ ਕੋਈ ਗੁੱਸਾ ਨਹੀਂ। ਸਿਆਣੇ ਲੈ ਕਹਿੰਦੇ ਆ ਪੁਲਿਸ ਦਾ ਕੇ ਝਿੜਕਿਆ ਅਤੇ ਚਿੱਕੜ ਦਾ ਤਿਲਕਿਆ ਗੁੱਸਾ ਨਹੀਂ।
ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ ਇਦਾਂ ਦਾ ਕੰਮ ਕੀਤਾ।
ਦੇਖੋ ਜੀ, ਗੱਲ ਇਹ ਆ ਵੀ ਅਸੀਂ ਅਸੀਂ ਆਪਦੇ ਬੰਨਿਓ ਕੋਈ ਕੱਚ ਨਹੀਂ ਛੱਡਾਂਗੇ। ਜੇ ਸਾਡੇ ਤੋਂ ਝੂਠਾ ਕਰਾਇਆ, ਸਾਡੇ ਤੇ ਝੂਠਾ ਕਰਾਇਆ ਉਹਨੇ, ਦੇਖੋ ਅਸੀਂ ਵੀ ਉਸ ਰਾਹ ਪਾਵਾਂਗੇ। ਅਸੀਂ ਵੀ ਇਨਸਾਫ ਤਾਂ ਲੈਣਾ ਨਾ ਜੀ, ਸੱਚ ਤਾਂ ਸਾਹਮਣੇ ਆਉਣਾ ਨਾ ਜੀ। ਅਸੀਂ ਬਖਸ਼ਾਂਗੇ ਥੋੜ੍ਹਾ ਜੀ।
ਠੀਕ ਠੀਕ ਹੈ ਜੀ ਜੀ ਸਰ।
ਹਾਂਜੀ। ਅੱਛਾ, ਹੋਰ ਸੁਣਿਓ, ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਲੱਖਾਂ ਕਰੋੜਾਂ ਰੁਪਇਆ ਕਢਾਤੇ, ਹਜ਼ਾਰਾਂ ਲੋਕਾਂ ਦੇ, ਉਹ ਸਾਡੇ ਕੋਲ ਧੜਾ ਧੜ ਐਫੀਡੇਵਿਟ ਪਿੱਛੇ ਪੇ ਜਾਂਦੇ, ਲਿਆ ਲਿਆ ਵੀ ਆਹ ਲਓ ਜੀ, ਅਸੀਂ ਐਫੀਡੇਵਿਟ ਦਿੰਦੇ ਹਾਂ, ਦੁੱਧ ਕਿੱਥੇ ਚਾਹੀਦਾ, ਬੋਲੋ ਕਿੱਥੇ। ਆਹ ਹਾਲਾਤ ਨੇ ਲੋਕਾਂ।
ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ।
ਸੱਚ ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ। ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ।
ਹਾਂਜੀ ਮੈਡਮ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਸੀ, ਉਸ ਤੋਂ ਬਾਅਦ ਜੁਡੀਸ਼ੀਅਲ ਪਾ ਦਿੱਤੀ ਗਈ ਸੀ ਮਾਨਯੋਗ ਕੋਰਟ ਵੱਲੋਂ, ਅੱਜ ਕੀ ਨਵੀਂ ਅਪਡੇਟ ਆਈ ਉਹਦੇ ਵਿੱਚ?
ਮੁਕੱਦਮਾ ਨੰਬਰ ਚੁਰੰਜਾ ਨੰਬਰ ਡਿਵੀਜ਼ਨ ਨੰਬਰ ਸੱਤ ਲੁਧਿਆਣਾ ਨੇ ਵੀਹ ਇੱਕ ਚੌਵੀ ਨੂੰ ਭਾਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ, ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ।
ਅੱਛਾ ਜੀ। ਤੇ
ਜੱਜ ਸਾਹਿਬ ਨੇ ਬਹਿਸ ਸੁਣਨ ਤੋਂ ਪਹਿਲਾਂ ਜੁਡੀਸ਼ੀਅਲ ਭੇਜ ਦਿੱਤਾ। ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ, ਜਿਹੜੀ ਕਿ ਪੰਜਾਹ ਹਜ਼ਾਰ ਵਨ ਸ਼ੋਰਟੀ ਆ,
ਇੱਕ ਛੋਟੀ ਕਿੰਨੀਆਂ ਛੋਟੀਆਂ ਦੇ ਵਿੱਚ ਰੱਖੀਆਂ ਜੀ ਇਹਨਾਂ?
ਇੱਕ ਸ਼ੋਰਟੀ ਦਿੱਤੀ ਆ ਉਹਦੇ 'ਚ।
ਅੱਛਾ ਜੀ।
ਪਰ ਇਹ ਗੱਲ ਜ਼ਿਕਰਯੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮਦਈ ਆ, ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ ਇੱਕ ਸੌ ਚਾਲੀ ਮਿਤੀ ਚੌਵੀ ਛੇ ਵੀਹ, ਧਾਰਾ ਚਾਰ ਸੌ ਵੀਹ ਤੇਰਾਂ ਇਮੀਗ੍ਰੇਸ਼ਨ ਐਕਟ ਥਾਣਾ ਡਿਵੀਜ਼ਨ ਨੰਬਰ ਅੱਠ ਵਿੱਚ ਦਰਜ ਆ।
ਤੇ ਮੈਡਮ ਸਾਹਿਬ, ਪਹਿਲਾਂ ਵੀ ਉਹਦੇ ਕੋਲ ਤੇ ਕੋਈ ਲਾਇਸੈਂਸ ਨਾ ਹੋਣ ਦੇ ਆਰੋਪ ਲੱਗੇ ਸੀਗੇ ਤੇ ਜਿਹੜੀ ਚਾਰ ਸੌ ਵੀਹ ਦੀ ਐਫ ਆਈ ਆਰ, ਫਿਰ ਇੱਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਲੁਧਿਆਣਾ ਵਿੱਚ ਠੱਗੀ ਕਰਦੇ, ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ, ਲੱਗਦਾ ਨਹੀਂ ਇਹ ਪੋਲੀਟੀਕਲ ਸ਼ੈਲਟਰ 'ਚ ਪਰਚਾ ਹੋਇਆ ਸੀਗਾ?
ਜਿਹੜੀ ਇੰਦਰਜੀਤ ਕੌਰ ਆ, ਇਹਦੇ ਕੋਲੇ ਕੋਈ ਲਾਇਸੈਂਸ ਨਹੀਂ। ਇਹਨੇ ਦਫ਼ਤਰ ਖੋਲ੍ਹਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸੰਬੰਧ ਵਿੱਚ, ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫ਼ਤਰ ਬੰਦ ਕਰ ਚੁੱਕੀ ਆ। ਇੱਕ ਮੁਕੱਦਮਾ ਉਹਦੇ ਖਿਲਾਫ ਦੋ ਸੌ ਵੀਹ ਨੰਬਰ ਤੀਹ ਗਿਆਰਾਂ ਉੱਨੀ ਨੂੰ ਦਰਜ ਹੋਇਆ, ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ, ਉਹ ਵੀ ਧਾਰਾ ਚਾਰ ਸੌ ਵੀਹ ਤੇ ਤੇਰਾਂ ਇਮੀਗ੍ਰੇਸ਼ਨ ਐਕਟ ਹੈ। ਪਹਿਲੇ ਮੁਕੱਦਮੇ ਵਿੱਚ ਵੀ ਨੀਅਰ ਅਬਾਊਟ ਸਤਾਰਾਂ ਲੱਖ ਰੁਪਈਆ ਗਿਆ ਹੋਇਆ ਸੀ, ਸੈਕੰਡ ਮੁਕੱਦਮੇ ਦੇ ਵਿੱਚ ਬਾਈ ਲੱਖ ਰੁਪਈਆ ਗਿਆ ਹੋਇਆ। ਇਸ ਤੋਂ ਬਿਨਾਂ ਹੋਰ ਵੀ ਮੁਕੱਦਮੇ ਦਰਜ ਆ ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ। ਭਾਨਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ। ਭਾਨਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ, ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਸੀ। ਉਹਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ, ਨਾ ਇਹਦੇ ਖਿਲਾਫ ਮੁਕੱਦਮਾ ਤਿੰਨ ਸੌ ਚੁਰਾਸੀ ਦਾ ਮੇਡ ਆਊਟ ਹੁੰਦਾ। ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨੁਸਾਰ ਸੱਤ ਸਾਲ ਤੋਂ ਸਜ਼ਾ ਘੱਟ ਵਾਲਾ ਦਰਜ ਹੁੰਦਾ, ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ ਇਕਤਾਲੀ ਏ ਦਾ, ਉਸ ਤੋਂ ਬਾਅਦ ਉਹਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ। ਪਰ ਇਸ ਮੁਕੱਦਮੇ ਵਿੱਚ ਮੁਕੱਦਮਾ ਵੀਹ ਇੱਕ ਚੌਵੀ ਨੂੰ ਦਰਜ ਹੋਇਆ, ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ, ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੋਈ, ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ।
ਮਤਲਬ ਪੋਲੀਟੀਕਲ ਸ਼ੈਲਟਰ 'ਚ ਹੋਇਆ, ਤੁਸੀਂ ਵੀ ਦੇਖਦੇ ਹੋ।
ਇਹ ਸਿਰਫ ਪੋਲੀਟੀਕਲ ਰੀਜ਼ਨਾਂ ਕਰਕੇ ਇਹਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ।
ਹੁਣ ਕਦੋਂ ਤੱਕ ਭਾਨਾ ਸਿੱਧੂ ਬਾਹਰ ਆ ਰਿਹਾ?
Bhana Sidhu bail bond submit ਕਰਨ ਲੱਗੇ ਹੋਏ ਆ, ਮੇਬੀ ਕੱਲ੍ਹ ਤੱਕ ਬਾਹਰ ਆ ਜਾਊਗਾ।
ਮਤਲਬ ਕੱਲ੍ਹ ਤੱਕ ਲੋਕਾਂ ਦੇ ਘਰੇ ਫਿਰ ਆਪਣੇ ਘਰ ਸੰਗਤ ਦਰਸ਼ਨ ਲਈ ਉਹ ਬੈਠਣਗੇ ਲੋਕਾਂ ਦੇ?
ਇਹ ਤਾਂ ਹੁਣ ਭਾਨਾ ਸਿੱਧੂ ਨੇ ਫਰਦਰ ਕੀ ਐਕਟੀਵਿਟੀ ਕਰਨੀ ਆ, ਉਹ ਦੱਸ ਸਕਣਗੇ। Thank you.
ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਜੋ ਹੋ ਰਿਹਾ ਧੱਕਾ ਹੋ ਰਿਹਾ। ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ ਅੱਜ ਤੱਕ ਕਰੋੜਾਂ ਰੁਪਿਆ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ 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 ਹਾਂਜੀ। ਮਤਲਬ ਇੰਨਾ ਧੱਕਾ ਕਰ ਰਹੇ ਹੋ ਭਾਈ, ਇੰਨਾ ਧੱਕਾ ਕਰ ਰਹੇ ਹੋ ਭਾਈ, ਕੀ ਫਿਰ? ਹੈਲੋ ਹੈਲੋ, ਹਾਂਜੀ, ਦੇਖ ਸਕਦੇ ਹੋ ਭਾਨਾ ਸਿੱਧੂ ਨੂੰ ਜਿਹੜਾ ਮੈਡੀਕਲ
ਦੇਖ ਸਕਦੇ ਹੋ ਅਲਟੋ ਅਲਟੋ ਦੇ ਵਿੱਚ ਜੋ ਭਾਨਾ ਸਿੱਧੂ ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ ਭਾਨਾ ਸਿੱਧੂ ਜੀ। ਪਰ ਫਿਲਹਾਲ ਭਾਨਾ ਸਿੱਧੂ ਜੀ ਥੋੜ੍ਹੀ ਜਿਹੀ ਵਾਈਡ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਭਾਨਾ ਸਿੱਧੂ ਜੀ ਅਲਟਾ ਅਲਟੀ ਅਲਟੋ ਗੱਡੀ ਦੇ ਵਿੱਚ ਨੇ।
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ
ਨਿਆਇ ਜੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ।
bhanasidhu ਜਿੰਦਾਬਾਦ। ਕਿਹਾ ਜਾ ਰਿਹਾ ਭਾਨੇ ਸਿੱਧੂ ਵੱਲੋਂ ਕਿ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ
ਕਿਵੇਂ ਦੇਖਦੇ ਹੋ ਜਿਹੜੀ ਗ੍ਰਿਫਤਾਰੀ ਹੋਈ ਆ? ਇਹ ਕੀ ਹੋ ਗਿਆ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਕੋਟਦੁੰਨਾ ਜੀ, ਮੌਜੂਦਾ ਸਰਪੰਚ ਹਾਂ ਮੈਂ ਕੋਟਦੁੰਨਾ।
ਅੱਛਾ, ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਕਿਹਦੇ ਪਿੱਛੇ ਆਏ?
ਭਾਨੇ ਸਿੱਧੂ ਦੀ।
ਅੱਛਾ, ਮਾਮਲਾ ਜਿਹੜਾ ਸੀਗਾ, ਮਾਮਲੇ ਦੀ ਮਾੜੀ ਜਾਣਕਾਰੀ ਦੇ ਦਿਓ।
ਮਾਮਲਾ ਤਾਂ ਜੀ ਇੱਕ ਲੇਡੀਜ਼ ਨੇ ਇੱਥੇ ਆਰੋਪ ਲਾਇਆ ਵੀ ਦਸ ਹਜ਼ਾਰ ਰੁਪਈਆ, ਠੀਕ ਹੈ, ਵੀ ਭਾਨੇ ਨੇ ਲੈਤਾ
ਕਿਸ ਹੈ
ਵੀ ਏਜੰਟਾਂ ਦੇ ਪੈਸੇ ਮੜਵਾਉਣ ਵਾਸਤੇ, ਉਹਦੇ ਵਾਸਤੇ ਵੀ ਉਹ ਲੇਡੀਜ਼ ਨੇ ਪੈਸੇ ਦਿੱਤੇ ਨੇ ਭਾਨੇ ਸਿੱਧੂ ਨੂੰ ਦਸ ਹਜ਼ਾਰ ਰੁਪਈਆ। ਦਸ ਹਜ਼ਾਰ ਰੁਪਈਏ ਦੇ ਸਾਡੇ ਜਦੋਂ ਬੁੱਧਵਾਰ ਨੂੰ ਬਹਿੰਦੇ ਆ ਤੇ ਦਸ ਵੀਹ ਹਜ਼ਾਰ ਰੁਪਈਏ ਦਾ ਚਾਈ ਲੱਗ ਜਾਂਦੇ ਬਈ, ਇੰਨਾ ਇਕੱਠ ਹੁੰਦਾ ਉੱਥੇ।
ਨਹੀਂ ਨਹੀਂ, ਉਹਨੇ ਆਰੋਪ ਲਾਏ ਕਿ ਮੰਗਿਆ ਜਾਂ ਦੇ ਲੈ ਲਏ ਉਹਨੇ ਭਾਨੇ ਨੇ ਪੈਸੇ?
ਵੀ ਭਾਨੇ ਨੂੰ ਪੈਸੇ ਦਿੱਤੇ ਨੇ ਮੈਂ।
ਅੱਛਾ ਜੀ, ਕਿਸ ਤਰ੍ਹਾਂ ਦਿੱਤੇ?
ਭਾਨੇ ਸਿੱਧੂ ਨੂੰ ਉਹਨੇ ਇਹ ਚੀਜ਼ ਕਹੀ ਹੈ ਵੀ ਤੇਰੇ ਬਾਰ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਵੀ ਤੂੰ ਇਹਨਾਂ ਨੂੰ ਦਸ ਹਜ਼ਾਰ ਰੁਪਈਆ ਦੇ ਤੇਲ ਪਾਣੀ ਦਾ। ਇਹ ਚੀਜ਼ ਹੀ ਉਹਨਾਂ ਨੇ ਖਬਰਾਂ ਦੇ ਵਿੱਚ ਵੀ ਤੁਸੀਂ ਵੀ ਦੇਖਿਆ, ਨਿਊਜ਼ ਚੈਨਲਾਂ ਤੇ ਇੱਕ ਦੋ ਤੇ ਚੱਲ ਰਹੀ ਹੈ। ਜਦ ਕਿ ਗੱਲ ਇਹ ਹੋਈ ਹੋਊਗੀ ਵੀ ਜਿਹੜੇ ਬੰਦੇ ਤੇਰੇ ਬਾਰ 'ਚ ਧਰਨਾ ਲਾਈ ਬੈਠੇ ਨੇ, ਜੇ ਤੂੰ ਇਹਨਾਂ ਦਾ ਦੋ ਲੱਖ ਰੁਪਈਆ ਦੇਣਾ ਜਿਹੜਾ ਇਹਨਾਂ ਦਾ ਠੱਗਿਆ ਹੋਇਆ ਜਾਂ ਇਹਨਾਂ ਦਾ ਰੱਖਿਆ ਹੋਇਆ, ਵੀ ਉਹਦੇ ਵਿੱਚੋਂ ਤੂੰ ਇਹਨਾਂ ਨੂੰ ਦਸ ਵੀਹ ਹਜ਼ਾਰ ਰੁਪਈਆ ਤਾਂ ਦੇ ਦੇ, ਇਹ ਤੇਲ ਮਚਾ ਕੇ ਆਏ ਨੇ, ਉਹ ਤਾਂ ਵਾਪਸ ਕਰ ਦੇ। ਗੱਲ ਤਾਂ ਇਹ ਹੋਈ ਹੈ। ਗੱਲ ਇਹਨੂੰ ਇਹਨੂੰ ਪੁੱਠੀ ਕਰਕੇ ਇਸ ਤਰੀਕੇ ਨਾਲ ਚਲਾਇਆ ਗਿਆ ਵੀ ਤੂੰ ਤੇਲ ਦੇ ਪੈਸੇ ਦੇ ਦੇ ਜਿਹੜੇ ਧਰਨਾ ਲਾਈ ਬੈਠੇ ਨੇ ਤੇਰੇ ਬਾਹਰ 'ਚ।
ਗੱਲ ਨੂੰ ਇਸ ਤਰੀਕੇ ਨਾਲ ਚਲਾਇਆ ਵੀ ਧਰਨਾਕਾਰੀਆਂ ਨੂੰ ਪੈਸੇ ਦੇ, ਦਸ ਹਜ਼ਾਰ ਰੁਪਏ ਖਰਚਾ ਤੇਲ ਦਾ, ਉਹ ਨਹੀਂ ਉਹਨੇ ਕਿਹਾ ਹੈਗਾ ਬਾਈ ਨੇ।
ਮੈਨੂਪਲੇਟ ਕੀਤਾ।
ਗੱਲ ਨੂੰ ਇਹਨੂੰ ਪੂਰੀ ਤਰ੍ਹਾਂ ਬਰੀਕੀ ਨਾਲ ਨਹੀਂ ਦੱਸਿਆ ਗਿਆ ਵੀ ਜਿਹੜੇ ਬੰਦੇ ਬਾਹਰ 'ਚ ਧਰਨਾ ਲਾਈ ਬੈਠੇ ਨੇ, ਉਹ ਬੰਦੇ ਅੱਜ ਤੇਲ ਫੂਕ ਕੇ ਤੇਰੇ ਬਾਹਰ 'ਚ ਆਏ ਨੇ, ਘੱਟੋ ਘੱਟ ਉਹਨਾਂ ਨੂੰ ਦਸ ਵੀਹ ਹਜ਼ਾਰ ਰੁਪਈਆ ਤਾਂ ਮੋੜ ਦੇ। ਬੰਦਾ ਐਡੀ ਦੂਰ ਖਰਚਾ ਕਰਕੇ ਆਇਆ, ਦੋ ਲੱਖ 'ਚੋਂ ਵੀਹ ਤਾਂ ਮੋੜ। ਗੱਲ ਇਹ ਹੋਈ ਸੀ, ਠੀਕ ਹੈ।
ਨਹੀਂ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਮੋੜਨੇ ਸੀਗੇ ਉਹ ਤੁਹਾਡੇ ਨਾਲ ਆ ਅੱਜ ਵੀ?
ਅੱਜ ਸਾਡੇ ਨਾਲ ਨਹੀਂ ਹੈਗੇ, ਪਰ ਉਹ ਸਾਡੇ ਲਿੰਕ ਅਪ 'ਚ ਨੇ। ਇਕੱਲੇ ਉਹ ਨਹੀਂ ਹੈਗੇ ਲਿੰਕ ਅਪ 'ਚ, ਉਹ ਏਜੰਟ ਦੇ ਦਸ ਬੰਦੇ ਹੋਰ ਠੱਗੇ ਹੋਏ ਵੀ ਸਾਡੇ ਲਿੰਕ 'ਚ ਨੇ।
ਬਹੁਤ ਇਕੱਠ
ਉਹਨਾਂ ਨੇ ਸਾਨੂੰ ਫੋਨ ਵੀ ਕੀਤਾ ਬਕਾਇਦਾ, ਤੁਹਾਡੇ ਤੁਹਾਡੇ ਨਾਲ ਵੀ ਮਿਲਾਵਾਂਗੇ ਤੁਹਾਡੇ ਚੈਨਲ 'ਤੇ, ਅਸੀਂ ਵੀ ਉਹਨਾਂ ਦੀ ਪ੍ਰੋਪਰ ਵੀਡੀਓ ਬਣਵਾ ਕੇ ਪਾਵਾਂਗੇ ਜਿੰਨਾ ਹੋਰ ਬੰਦਿਆਂ ਨੇ ਉਹ ਏਜੰਟ ਤੋਂ ਪੈਸੇ ਲੈਣੇ ਨੇ।
ਕਹਿੰਦੇ ਏਜੰਟ ਦੇ ਵੀ ਕੋਈ ਪਰਚੇ ਪੁਰਚੇ ਕੋਈ ਇਦਾਂ ਦਾ ਕੋਈ ਮਾਮਲਾ ਵਾ ਦਰਜ ਹੋਏ ਨੇ?
ਦੇਖੋ, ਉਹਦੇ ਬਾਰੇ ਸਾਨੂੰ ਪਤਾ ਨਹੀਂ, ਜੇ ਕਿਸੇ ਨੇ ਪੈਸੇ ਲੈਣੇ ਹੋਣ ਹੋ ਸਕਦਾ ਉਹ 'ਤੇ ਪਰਚਾ ਤਾਂ ਦੇਖੋ ਉਹ ਵੀ ਸੀ ਗੱਲ ਹੈ, ਕਰਵਾਊਗਾ ਹੀ ਅਗਲਾ। ਜਦੋਂ ਕਿਸੇ ਤੇ ਦਸ ਵੀਹ ਲੱਖ ਦੀ ਠੱਗੀ ਹੋ ਗਈ ਕਿਸੇ ਨਾਲ, ਕਿਸੇ ਦੇ ਘਰੋਂ ਰੋਟੀ ਪੱਕਣੋਂ ਹਟ ਗਈ, ਠੀਕ ਹੈ, ਬੰਦਾ ਦਿਹਾੜੀ ਤੇ ਜਾਣ ਲੱਗ ਗਿਆ, ਬਾਹਨ ਆਪਦਾ ਗਹਿਣੇ ਰੱਖ ਤਾ, ਉਹਦਾ ਫਿਰ ਕੁਛ ਤਾਂ ਕਰੂਗਾ ਹੀ ਵੀਰੇ ਫਿਰ, ਠੀਕ ਹੈ। bhanasidhu ਸਹਾਰਾ ਸੀ, ਠੀਕ ਹੈ, ਲੋਕਾਂ ਦਾ, ਅਗਲਾ ਕਿਵੇਂ ਨਾ ਕਿਵੇਂ ਪੈਸੇ ਕਢਵਾਉਂਦਾ ਸੀ। ਚਲੋ ਉੱਥੇ ਨਹੀਂ ਅਗਲਾ ਪਰਚਾ ਦਊਗਾ ਜਾਂ ਦਿੱਤੇ ਹੋਣਗੇ।
ਹੁਣ ਹੁਣ ਭਾਨੇ ਨੂੰ ਅਰੈਸਟ ਕਰ ਲਿਆ, ਲੋਕ ਹਜੇ ਵੀ ਆਉਂਦੇ ਆ ਉਸ ਜਗ੍ਹਾ ਤੇ ਬੁੱਧਵਾਰ, ਹੁਣ ਕੱਲ ਬੁੱਧਵਾਰ ਆਉਗੇ?
ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ ਉਹ ਆਉਂਦੇ ਵੀ ਨੇ। ਵੈਸੇ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਹਰੇਕ ਨੂੰ ਮਿੰਟ 'ਚ ਪਤਾ ਲੱਗ ਜਾਂਦਾ ਵੀ ਕੀ ਚੱਲ ਰਿਹਾ। ਹੁਣ ਸਪੋਰਟ ਕਰਨ ਵਾਲੇ ਲੋਕ ਹੀ ਆ ਰਹੇ ਨੇ, ਫੋਨ ਕਰਨ ਵਾਲੇ, ਠੀਕ ਹੈ। ਜਿਹਦੇ ਪੈਸੇ ਮੁੜ ਗਏ ਉਹ ਕਹਿੰਦੇ ਅਸੀਂ ਵੀ ਆਵਾਂਗੇ, ਜਿਹਦੇ ਨਹੀਂ ਮੁੜੇ ਉਹ ਕਹਿੰਦੇ ਅਸੀਂ ਵੀ ਆਵਾਂਗੇ। ਜਿਹਦੇ ਨਾਲ ਠੱਗੀਆਂ ਵੱਜੀਆਂ ਹੋਈਆਂ ਨੇ ਦਸ ਦਸ ਸਾਲ ਪੁਰਾਣੀਆਂ, ਉਹ ਕਹਿੰਦੇ ਅਸੀਂ ਵੀ ਉੱਥੇ ਬੈਠਾਂਗੇ ਵੀ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਸਾਡੇ ਪੈਸੇ ਮੁੜਵਾਵੇ।
ਹੂੰ
ਠੱਗਾਂ ਤੇ ਵੀ, ਏਜੰਟਾਂ ਤੇ ਵੀ ਕਾਰਵਾਈ ਕਰੇ, ਭਾਨੇ ਤੇ ਤਾਂ ਕਰਤੀ, ਚਲੋ ਠੀਕ ਹੈ।
ਤੇ ਕਿੰਨੇ ਅੱਜ ਤੱਕ ਕਿੰਨੇ ਕੁ ਪੈਸੇ ਮੁੜਵਾਤੇ ਲੋਕਾਂ ਦੇ?
ਲਗਭਗ ਡੇਢ ਤੋਂ ਦੋ ਕਰੋੜ ਰੁਪਏ ਦੇ ਕੋਲੇ ਰਕਮ ਹੈ ਜਿਹੜੀ ਮੁੜੀ
ਅੱਛਾ ਜੀ,
ਰਿਕਾਰਡ ਆ ਸਾਡੇ ਲਵੇ,
ਹੋਈ ਹੈ, ਠੀਕ ਹੈ।
ਅੱਛਾ ਜੀ।
ਬਾਕੀ
ਅੱਛਾ, ਤੁਸੀਂ ਸਰਪੰਚ ਹੋ ਮੌਜੂਦਾ, ਤੁਹਾਡੇ ਤੁ- ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦਾ ਜਿਹੜਾ ਕੰਮ ਕ- ਕਰਵਾਇਆ ਜਾਂਦਾ ਸੀ ਲੋਕਾਂ ਦੀ ਜਿਹੜੀ ਕਹਿੰਦੇ ਕਿ
ਰਿਕਾਰਡ ਰੱਖਿਆ ਪਿਆ ਸਾਂਭ ਕੇ। ਇਹ ਤਾਂ ਬਈ ਫੇਕ ਗੱਲਾਂ ਕਰਕੇ ਇਹਨਾਂ ਨੇ ਬਦਨਾਮ ਕਰਨ ਨੂੰ ਭਾਨੇ ਨੂੰ ਇੱਕ ਕਰਿਆ ਵੀ ਇਹਦਾ ਜਿਹੜੀ ਕਚਹਿਰੀ ਲੱਗਦੀ ਆ ਉਹ ਲੱਗਣੋਂ ਹਟ ਜੇ।
ਅੱਛਾ,
ਹਾਂ, ਅਸੀਂ ਘੱਟ ਤੋਂ ਘੱਟ ਡੇਢ ਕਰੋੜ ਰੁਪਏ ਮੰਗੂ ਸਾਡੇ ਲਵੇ ਜਿਹੜੇ ਉਹਨਾਂ ਦੇ ਸਬੂਤ ਪਏ ਨੇ, ਜਿਹਨੂੰ ਪੈਸੇ ਦਵਾਏ ਨੇ ਅਸੀਂ।
ਹੂੰ
ਉਹ ਅਸੀਂ ਇੱਧਰ ਬਾਈਕ 'ਚ ਉਲਝੇ ਹੋਏ ਆ, ਜਿੱਦੇ ਅਸੀਂ ਮਾੜਾ ਜਿਹਾ ਹੋ ਜਾਣ।
ਤੁਹਾਨੂੰ ਲੱਗਦਾ ਕਿ ਜਾਣ ਕੇ ਫਸਾਇਆ ਗਿਆ ਹੈ?
ਹਾਂਜੀ, ਸਿਆਸਤੀ ਨਹੀਂ ਹੈ ਤਾਂ ਜੀ।
ਇਹ ਕਾਰਨ ਕਿਉਂ ਫਸਾਇਆ ਗਿਆ? ਕਾਰਨ?
ਸਰਕਾਰਾਂ ਕਿਤੇ ਚਾਹੁੰਦੀਆਂ ਨੇ ਵੀ ਕਿਤੇ ਕਚਹਿਰੀ ਲੱਗੇ?
ਹੂੰ
ਚਾਹੁੰਦੀਆਂ ਨੇ? ਨਹੀਂ ਚਾਹੁੰਦੀਆਂ। ਸਰਕਾਰਾਂ ਕਹਿੰਦੀਆਂ ਵੀ ਸਾਡੇ ਪੈਰਾਂ 'ਚ ਬੈਠਣਾ ਕੇ, ਸਾਨੂੰ ਕੀ ਲੋੜ ਹੈ? ਸਾਡੇ ਲਵੇ ਜੇ ਲੋਕ ਆਉਂਦੇ ਰਲਾ ਕੇ ਮਾਵਾਂ ਰੋਂਦੀਆਂ ਨੇ ਵੀ ਸਾਡੇ ਘਰ ਉੱਜੜ ਗਏ, ਕਿਸੇ ਨੇ ਗਹਿਣੇ ਵੇਚਤੇ ਆਪਦੇ, ਕਿਸੇ ਨੇ ਜ਼ਮੀਨ ਵੇਚਤੀ।
ਹੂੰ
ਅੱਜ ਉਹਨਾਂ ਨਾਲ ਤੀਹ ਤੀਹ ਲੱਖ ਰੁਪਏ, ਪੈਂਤੀ ਪੈਂਤੀ ਲੱਖ ਰੁਪਏ ਦੀਆਂ ਠੱਗੀਆਂ ਵੱਜੀਆਂ ਨੇ, ਤਾਂ ਉਹ ਲੋਕ ਆ ਕੇ ਰੋਂਦੇ ਨੇ।
ਹੂੰ
ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੀ ਗੱਲਬਾਤ ਸੁਣੀਏ।
ਤੁਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਬਸ?
ਜਿਹੜੇ ਕਿਸੇ
ਹਾਂਜੀ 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 ਸਰ। ਵੀ ਕਿਹਨੂੰ ਇਨਸਾਫ?
ਲੋਕਾਂ ਨੂੰ।
ਲੋਕਾਂ ਨੂੰ। ਹਾਂ, ਲੋਕਾਂ ਦੇ ਪੈਸੇ ਬਈ ਕਰੋੜਾਂ ਰੁਪਇਆਂ 'ਚ ਮੋੜੇ ਨੇ। ਮੈਂ ਤੁਹਾਡੇ ਸਾਹਮਣੇ ਸਬੂਤ ਦੇਵਾਂਗੇ
ਹੂੰ
ਹਜੇ ਵੀ ਮੋੜੋਗੇ?
ਜਿਹੜਾ ਸਾਡੇ ਲਵੇ ਹੈ।
ਹਜੇ ਆ ਚੱਲਦਾ ਰਹੂਗਾ ਸਿਲਸਿਲਾ?
ਸਿਲਸਿਲਾ ਤਾਂ ਚੱਲਦੀ ਰਹੂ ਜੀ, ਇਹ ਤਾਂ ਵਧੂ ਜੀ ਕੰਮ, ਹੁਣ ਘਟਦਾ ਨਹੀਂ ਹੈਗਾ, ਪਿੱਛੇ ਥੋੜਾ ਹਟਾਂਗੇ ਹੁਣ।
ਹੂੰ ਇੱਧਰ ਕਰੀਏ ਭਾਈ ਗੱਲ। ਇਹ ਜਦੋਂ ਗ੍ਰਿਫਤਾਰੀ ਹੋਈ, ਭਾਨੇ ਤੇ ਪਰਚਾ ਦਰਜ ਹੋਇਆ ਤੇ ਲੱਖੇ ਸਿਧਾਣੇ ਨੇ ਵੀਡੀਓ ਪਾਈ, ਭਾਨੇ ਦੇ ਪੇਜ ਤੇ ਵੀ ਪਈ ਥੋੜੀ ਦੇਰ ਬਾਅਦ, ਉਹ ਬੜਾ ਭੜਕਿਆ ਹੋਇਆ ਦਿਖਾਈ ਦੇ ਰਿਹਾ ਸੀ ਲੱਖਾ।
ਕੌਣ ਬਈ?
ਦੇਖੋ, ਜਦੋਂ ਕਿਸੇ ਸੱਚੇ ਬੰਦੇ ਨਾਲ ਧੱਕਾ ਹੋਊਗਾ, ਗੁੱਸਾ ਤਾਂ ਬੰਦੇ ਨੂੰ ਆਉਂਦਾ ਹੀ ਹੈ ਨਾ।
ਹੂੰ
ਰੈਲੀ ਚੱਲ ਰਹੀ ਉਹਨਾਂ ਦੀ,
ਹੁਣ ਕੋਈ ਗੁੱਸਾ ਆਪਦਾ ਕਿ- ਕਿਸੇ ਤਰੀਕੇ ਨਾਲ ਤਾਂ ਬੰਦਾ ਗੁੱਸਾ ਕੱਢੂਗਾ ਹੀ ਨਾ ਬਾਹਰ।
ਹੂੰ
ਰੈਲੀ ਵੀ ਚੱਲ ਰਹੀ ਸੀ, ਬਾਈ ਹੋਰੀ ਭਰਾ ਵੀ ਨੇ ਇਕੱਠੇ, ਠੀਕ ਹੈ। ਬਾਕੀ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਬਚਾਉਣ ਦੀ ਹੈ, ਪੰਜਾਬ ਦੇ ਮੁੱਦਿਆਂ ਦੀ ਹੈ।
ਹੂੰ
ਬਾਈ bhanasidhu ਪੰਜਾਬ ਵਾਸਤੇ ਹੀ ਲੜ ਰਿਹਾ ਸੀ, ਆਮ ਲੋਕਾਂ ਦੀ ਲੜਾਈ ਲੜ ਰਿਹਾ ਸੀ। ਗੁੱਸਾ ਤਾਂ ਹਰੇਕ ਨੂੰ ਹੀ ਆਊਗਾ, ਕੋਈ ਬੰਦਾ ਗੁੱਸਾ ਗੁੱਸਾ ਤੁਹਾਨੂੰ ਵੀ ਹੋਊਗਾ, ਚਲੋ ਤੁਸੀਂ ਨਹੀਂ ਕੱਢਦੇ, ਕੋਈ ਬੰਦਾ ਕੱਢਦਾ, ਕੋਈ ਨਹੀਂ ਕੱਢਦਾ।
ਹੂੰ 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 ਜੀ
ਬਾਕੀ ਚੱਕਰ ਇਹ ਹੈ ਵੀ ਜਿਹੜੇ ਬੰਦੇ ਨੇ ਪੰਜਾਹ ਪੰਜਾਹ ਲੱਖ ਰੁਪਈਆ ਠੱਗਿਆ ਹੋਇਆ ਹੈ, ਉਹਦਾ ਵਾਪਸ ਕਰਨ ਨੂੰ ਜੀ ਨਹੀਂ ਕਰਦਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਠੱਗ ਏਜੰਟ ਹੋਵੇ, ਚਾਹੇ ਕੋਈ ਮਰਜ਼ੀ ਬੰਦਾ ਹੋਵੇ ਦੁਨੀਆ ਤੇ, ਕਿਸੇ ਦਾ ਨਹੀਂ ਜੀ ਕਰਦਾ ਜਦੋਂ ਉਹਨੇ ਪੰਜਾਹ ਲੱਖ ਦੀ ਠੱਗੀ ਮਾਰ ਲਈ ਪੰਜ ਸਾਲ ਪਹਿਲਾਂ, ਉਹ ਦੁਬਾਰੇ ਕਿਸੇ ਦੇ ਪੈਸੇ ਮੋੜੇ।
ਹੂੰ ਹੂੰ
ਉਹ ਤਾਂ ਮੜਾਉਣ ਵਾਲੇ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕਰੂਗਾ, ਕੋਸ਼ਿਸ਼ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ, ਠੀਕ ਹੈ। ਬਾਈ ਦੇ ਪਿੱਛੇ ਬੰਦੇ ਵੀ ਲੱਗੇ ਰਹਿੰਦੇ ਸੀ, ਆਹ ਚਲੋ ਪਰਚੇ ਵਾਲੇ 'ਚ ਵੀ ਉਲਝਾਇਆ ਗਿਆ, ਅੱਗੇ ਵੀ ਪਤਾ ਨਹੀਂ ਹਲੇ ਕੀ ਕੁਛ ਹੋਊਗਾ, ਤਾਂ ਕੋਸ਼ਿਸ਼ ਕਰਨਗੇ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਿਕਾਰਡਿੰਗ ਵਾਲੀ, ਕਿ ਉਹ ਬੰਦਿਆਂ ਦੇ ਕਿਹਾ ਸੀ ਕਿ ਪੈਸੇ ਦੇ ਦਿਓ, ਘੱਟੋ ਘੱਟ ਦਸ ਹਜ਼ਾਰ ਦੇ ਦਿਓ, ਉਹ ਚੀਜ਼ ਦੀ ਰਿਕਾਰਡਿੰਗ ਤੁਹਾਡੇ ਕੋਲ ਵੀ ਹੈਗੀ ਹੈ?
ਅਸੀਂ ਜੀ ਬਿਲਕੁਲ ਜਿੰਨੀਆਂ ਵੀ ਬਾਈ ਵੀ ਕਿਸੇ ਨਾਲ ਵੀ ਗੱਲ ਕਰਦਾ ਫੋਨ ਤੇ, ਉਹਦੀਆਂ ਵੀਡੀਓ ਬਣੀਆਂ ਹੁੰਦੀਆਂ ਨੇ।
ਅੱਛਾ ਜੀ।
ਕਈ ਵੀਡੀਓ ਜਿਹੜੇ ਏਜੰਟ ਮੰਨ ਜਾਂਦੇ ਨੇ ਵੀ ਚਲੋ ਠੀਕ ਹੈ ਜੀ, ਮੈਂ ਹਫ਼ਤੇ ਨੂੰ ਦੇ ਦੂੰਗਾ ਜਾਂ ਦਸ ਦਿਨਾਂ ਨੂੰ, ਉਹ ਵੀਡੀਓ ਪੈਂਦੀਆਂ ਨਹੀਂ ਹੈਗੀਆਂ, ਪਰ ਉਹ ਡਾਟਾ ਜ਼ਰੂਰ ਸਾਡੇ ਕੋਲ ਪਿਆ ਹੋਊਗਾ, ਉਹਨੂੰ ਅਸੀਂ ਚੈੱਕ ਕਰਾਂਗੇ ਜਾ ਕੇ।
ਅੱਛਾ, ਉਹ ਡਾਟਾ ਹੈਗਾ ਤੁਹਾਡੇ ਕੋਲ? ਹਾਂ
ਕੱਲਾ ਕੱਲਾ ਪਿਆ ਜੀ।
ਹਲੇ ਅਸੀਂ ਸਾਰੀ ਪਿੰਨ ਡਰਾਈਵਾਂ ਜਿੰਨੀਆਂ 'ਚ ਵੀ ਉਹ ਡਾਟਾ ਅੱਜ ਤੱਕ ਬਣਿਆ, ਉਹ ਸਾਰਾ ਚੈੱਕ ਕਰਨਾ ਪਊਗਾ ਸਾਨੂੰ, ਕਿਹੜੇ ਮੰਥ ਦੀ ਉਹ ਰਿਕਾਰਡਿੰਗ ਹੈ, ਕਿਹੜੀ ਹੈ, ਕੀ ਗੱਲਬਾਤ ਹੈ।
ਹੂੰ
ਉਸ ਤੋਂ ਬਾਅਦ ਉਹਨੂੰ ਬਾ- ਬਾਹਰ ਲੈ ਕੇ ਆਵਾਂਗੇ। ਪਰ ਜ਼ਰੂਰ ਉਹਦੀ ਉਹ ਏਜੰਟ ਦੀ ਗੱਲ ਨਾਲ ਇੱਕ ਦੋ ਵੀਡੀਓ ਜ਼ਰੂਰ ਉਹ ਡੇਟ 'ਚ ਪਈਆਂ ਹੋਣਗੀਆਂ, ਉਹਨੂੰ ਅਸੀਂ ਚੈੱਕ ਕਰਨਾ, ਹਲੇ ਵੈਰੀਫਾਈ ਪੂਰਾ ਕਰਨਾ ਹੈ।
ਠੀਕ ਹੈ।
ਹਾਂਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।